ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਵਿੱਚ ਇੱਕ ਆਹ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਚੈੱਕ ਪਾਸ ਆ ਜਿਹੜੀ, ਚੰਗੇ ਰਿਕਾਰਡ ਵਾਲੀ ਮੱਝ ਆ, ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਤੇ ਇੱਕ ਗਾਂ ਤੁਹਾਨੂੰ ਸੂਈ ਦਿਖਾਉਣੀ ਹੈ। ਬਾਕੀ ਮੱਝਾਂ ਸਾਰੀਆਂ ਸੂਈਆਂ ਹੀ ਤੁਹਾਨੂੰ ਦਿਖਾਉਣੀਆਂ ਵਾ। ਤੇ ਦੁੱਧ ਮੌਕੇ ਤੇ ਜਿਹੜਾ ਚੰਗਾ ਤਿਆਰ ਦੱਸਦੇ ਇਹਨਾਂ ਦੇ ਕੋਲ। ਤੇ ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ ਜੀ। ਤੇ ਅੱਜ ਹੈਗੀਆਂ ਆਪਣੇ ਕੋਲ ਤਿੰਨ ਮੱਝਾਂ,
ਹਾਂਜੀ, ਚਾਰ ਹੈ ਮੱਝਾਂ, ਇੱਕ ਤੋਕੜ ਗੱਭਣ ਆ, ਤਿੰਨ ਸੱਜਰਾ ਗੱਭਣ।
ਤਿੰਨ ਸੱਜਰ ਸੂਈਆਂ ਹਨਾ, ਤੇ ਟੋਟਲ 4 ਮੱਝਾਂ ਤੇ ਇੱਕ ਗਾਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਨੀਲੀ ਦੀ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਨਹੀਂ ਜੀ, 10 ਦਿਨ ਹੋ ਗਏ ਹੋਣੇ ਆ। ਉਹ ਬੱਚਾ ਜੀ ਨੀਲਾ ਦਾ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਤੇ ਵੀਰ ਜੀ ਥੱਲੇ 13 ਵੀ ਕਹਿ ਦਈਏ, ਪਰ 12 ਕਿਲੋ ਦੁੱਧ ਦੇ ਥੱਲੇ ਤਿਆਰ ਹੋ ਗਿਆ ਵਾ।
ਅੱਛਾ,
ਵੇਖੋ।
ਤਿਆਰ ਪੱਕਾ?
ਹਾਂਜੀ, ਹੁਣੇ ਮਹੀਂ ਆਈ ਆ, ਚੋ ਕੇ ਅਸੀਂ ਲਿਆਂਦੀ ਆ।
ਅੱਛਾ
ਕਿਲੋ ਡੇਢ ਉੱਥੇ ਚੋਈ ਆ, ਨਹੀਂ ਕਦਨਾ ਇੰਨੀ ਚੋਤੀ, ਸਾਰੀ ਚੋਤੀ ਆ।
ਅੱਛਾ, ਮਤਲਬ ਪਾਸ ਕਰਕੇ ਉੱਥੋਂ ਕਿਲੋ 1.5 ਕਿਲੋ ਚੋ ਕੇ ਲਈ ਜੀ।
ਬਾਕੀ ਥਣ ਨਾਲ ਵੇਖੋ ਕਿਦਾਂ ਦਾ ਮਹੀਂ ਨੂੰ ਲੱਗਾ। ਪਾਸ ਕਰਕੇ ਲਿਆਂਦੀ, ਬਹੁਤ ਚੰਗੀ ਝੋਟੀ ਆ, ਵੱਡੀ ਝੋਟੀ, ਦੂਜਾ ਸੂਆ, ਵੇਖੋ ਕੱਦ ਕਾਠ ਝੋਟੀ ਦਾ।
ਠੀਕ ਹੈ ਜੀ। ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਇਹ ਚੁਆਈ ਲੱਗੀ ਕਿਤੇ ਕਾਹਨੂੰ ਗੱਲਾਂ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਤੋਰ ਓਏ।
ਤੋਰ ਦੋ ਇੱਕ ਵਾਰੀ ਫਿਰ ਇਹਨੂੰ।
ਨੀਲੀ ਮੈਂ ਵੇਖੋ ਝੋਟੀ ਦਾ ਕੱਦ, ਵੱਡੀ ਕੱਦ ਝੋਟੀ ਆ।
ਬਾਕੀ ਅੱਜ ਮੱਝਾਂ ਚਲੋ ਸਾਰੀਆਂ ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀਆਂ ਮੱਝਾਂ ਵਾਂ ਅੱਜ।
ਇੱਧਰ ਅਗਲੇ ਬੰਨੇ ਮਾਰੋ ਕੈਮਰਾ, ਵੇਖੋ ਕਿਦਾਂ ਦਾ ਲੈ।
ਬਾਕੀ ਹਵਾਨੇ ਦੀ ਧੱਕ ਗਾਂ ਨੂੰ ਚੰਗੀ ਆ, ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ।
ਬੜੀ ਗਾੜ ਇਹਦੀ।
ਤੇ ਹੁਣ ਦੁੱਧ ਮੌਕੇ ਤੇ ਜਿਹੜਾ 12 ਲੀਟਰ ਇਹਦੇ ਕੋਲ ਚਵਾ ਦੋਗੇ ਹਨਾ?
12 ਲੀਟਰ, 11 ਲੀਟਰ ਦੀ ਵੀਰ ਜੀ ਗਰੰਟੀ ਦੀ, ਜਿਹੜਾ ਮਰਜ਼ੀ ਲੈ ਜੇ ਸਾਡੇ ਘਰੇ ਚੋ ਕੇ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ। ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ 13-14 ਕਿਲੋ ਦਊਗੀ, ਵੱਡੀ ਝੋਟੀ ਆ।
ਠੀਕ ਹੈ। ਬਾਕੀ ਬੇਲ ਵੀ ਚੰਗੀ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ।
ਬੜਾ ਕਰ ਦਿਆ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਤੇ ਕਿੰਨਾ ਮੁੱਲ ਫਿਰ ਇਹਦਾ?
ਵੇਖੋ ਵੀਰ ਜੀ, ਮੈਂ ਕਿੱਥੋਂ ਲੱਭਦੀ ਹੈ, ਤੁਸੀਂ ਆਖਣਾ ਜੀ। ਐਡੀ ਮੈਂ ਝੋਟੀ ਜਿਹੜੀ ਵੀਰ ਜੀ 70,000 ਦੀ ਫੰਡਰਾਂ ਵੀ ਗੰਡੀਆਂ ਆ।
ਹਾਂਜੀ,
ਵੇਖੋ ਕੱਦ ਕਿੱਡਾ ਝੋਟੀ ਦਾ, ਬੇਲ ਗੱਡੀ ਆ।
ਕਿੰਨੇ ਦੀ ਦੇ ਦਈਏ ਜੀ ਐਸ ਨੌ?
ਮੁੱਲ ਤੇ ਤਾਂ ਲੱਖ ਜੀ।
ਅੱਛਾ, ਕਰਨਾ ਕੋਈ ਮਾਨਤਾਨ?
ਹਾਂਜੀ, ਦੱਸ ਦਿਓ ਕਿੰਨਾ ਕਰ।
ਕਰੋ ਆਪ ਹੀ ਕਿ
95 ਦੇ ਦਈਏ।
ਕਰ ਦੋ ਛੋਟ ਛਾਟ ਥੋੜੀ ਬਹੁਤੀ ਹੋਰ।
ਹਾਂ ਨਾ, 90,000 ਦੀ ਝੋਟੀ ਦੇਵਾਂਗੇ।
ਅੱਛਾ, 90,000 ਦੀ।
90,000 ਦੀ ਵੱਡੀ ਝੋਟੀ ਆ, ਵੀ ਚੋ ਕੇ ਤਸੱਲੀ ਕਰਕੇ ਖੜੇ ਸਾਡੇ ਘਰੋਂ।
ਠੀਕ ਹੈ ਜੀ, ਠੀਕ ਹੈ।
ਹਾਂਜੀ,
90,000 ਚੋਂ ਚਲੋ ਮਾਨਤਾਨ ਤੇ ਮੌਕੇ ਤੇ ਹੋਣਾ ਹੀ ਆ। ਕੋਈ ਵੀਰ ਫੋਨ ਲਾਵੇ। ਬਾਕੀ ਉਤਨਾ ਇਹ ਆ ਵੀ ਕੱਦ ਕਾਠ ਚੰਗਾ ਵਾ ਤੇ ਪਿੱਠ ਪੁੜਾ ਵੀ ਚੰਗਾ ਆ। ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ, ਇਹਦਾ ਕੱਦ ਉਹਦੇ ਨਾਲੋਂ ਵੀ ਉੱਚਾ ਆ।
ਇਹ ਵੀ ਸੂਈ 8-15 ਨੇ, ਮਗਰ ਇਹਦੇ ਵੀ ਕੱਟਾ ਜੀ।
ਪਿੱਠ ਪੁੜੀ ਤੇ ਇਹ ਵੀ ਚੰਗੀ ਆ, ਬਾਕੀ ਥੱਲਿਓਂ ਕਾਫੀ ਕਮਾਲ ਦੀ ਤਿਆਰ ਹੋਈ।
ਵੱਡੀ ਝੋਟੀ ਆ ਇਹ ਵੇਖੋ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 8-10 ਦਿਨ ਹੋ ਗਏ, ਜਿਹੜਾ ਕੱਟਾ ਜੋ ਕਾਲਾ।
ਅੱਛਾ, ਬੱਚੇ ਹੁਣੇ ਆਪਾਂ ਦਿਖਾ ਦਿੰਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ ਤੇ?
ਹਾਂਜੀ, ਦੁੱਧ ਵੀਰ ਜੀ ਦੇਖੋ 14 ਕਹਿ ਦਈਏ, 15 ਕਹਿ ਦਈਏ, 13 ਕਿਲੋ ਦੀ ਗਰੰਟੀ ਦੇਵਾਂਗੇ ਜੀ।
ਤਿਆਰ ਬਿਲਕੁਲ ਮੌਕੇ ਤੇ।
ਚਵਾ ਕੇ ਤਸੱਲੀ ਕਰਾ ਕੇ ਦੇਵਾਂਗੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਵੀ 14-15 ਕਿਲੋ ਦੇਈ ਜਾਊਗੀ।
ਠੀਕ ਹੈ, ਠੀਕ ਹੈ।
ਵੱਡੀ ਡੇਅਰੀ ਵਾਲੀ ਝੋਟੀਆਂ ਦੋਵੇਂ।
ਬਾਕੀ ਇਹ ਆ ਵੀ
ਤਿੰਨੇ ਮਈਆਂ, ਤਿੰਨੇ ਸੱਜਰਾਂ ਨੇ ਡੇਅਰੀ ਵਾਲੀਆਂ ਆ।
ਡੇਅਰੀ ਤੇ ਚੋਣ ਵਾਲੀਆਂ ਮੱਝਾਂ ਅੱਜ ਲੈ ਆਓ,
ਵੇਖੋ ਲੇਵਾ ਕਿੱਦਾਂ ਕਿੱਥੇ ਲਾਈ ਕਰਦੀ ਆ। ਗਾਂ ਨੂੰ ਵਿਖਾਓ ਕਿੱਦਾਂ ਦਾ ਥਣ ਲੱਗਾ ਤੇ ਕਿੱਦਾਂ ਦਾ ਲੇਵਾ। ਚੱਲ ਤੋਰ।
ਅੱਜ ਲੈ ਆਓ। ਬਾਕੀ ਇਹ ਆ ਵੀ ਇਨ ਸਿੰਗ ਜ਼ਰੂਰ ਇਹਨੇ ਥੋੜਾ ਜਿਹਾ ਤਾਂ ਨੂੰ ਕਰਕੇ ਮੋੜਿਆ ਆ, ਬਾਕੀ ਸਰੀਰੋਂ ਜਿਹੜੀ ਚੰਗੀ ਆ।
ਚਲੋ ਉੱਚਾ ਕੁੰਡਾ ਜਿਹਾ ਰਲਦਾ ਆ, ਬਾਕੀ ਮੈਂ ਤਾਂ ਵਜਨ ਬੜਾ ਝੋਟੀ।
ਉੱਚਾ ਕੁੰਡਾ ਆ ਜਿਹੜਾ, ਉੱਚਾ ਸਿੰਗ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਆ।
ਉਹ ਜੇ ਕਾਲਾ ਬੱਚਾ ਦਾ ਵੇਖੋ, ਥੱਲੇ ਟੱਪ ਲਾਈ ਫਿਰਦੀ ਏ।
ਬਾਕੀ ਮੱਝਾਂ ਆਈਆਂ ਵੀ ਅੰਦਰੋਂ, ਉਹਦੇ ਕਰਕੇ ਥੋੜੇ ਜਿਹੇ ਰੰਗ ਇਹਨਾਂ ਦੇ ਬਦਲੇ ਆ।
ਇਹ ਆਈ ਲੋਈ ਏ। ਵੇਖੋ
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ,
ਇੱਧਰ ਅਗਲਾ ਬੰਨੇ ਮਾਰੋ ਕੈਮਰਾ।
ਤੇ ਥਣ ਇਹਦੇ ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਚੰਗੇ ਗੈਪ ਤੇ ਥਣ ਆ।
ਕੱਟਾ ਵਿਰਲਾ ਥਾਂ ਲੱਗਾ।
ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਇਹਦਾ ਵੀ ਲੱਖ ਹੀ ਜੇ,
ਕਿੰਨੇ ਦੀ ਦੇ ਦਈਏ ਜੱਸ ਨੂੰ?
95 ਦੀ।
ਕਰ ਦਈਏ ਛੋਟ ਹੋਰ,
ਦੱਸੋ ਕਿੰਨੀ ਕਰਦੇ? ਦੁੱਧ 13 ਕਿਲੋ ਚੋ ਕੇ ਦਵਾਂਗੇ।
ਬਰਾਬਰ ਕਰ ਦਈਏ ਦੋਵੇਂ?
ਦੇ ਦਾਂਗੇ ਚਲੋ ਜੇ ਤੁਸੀਂ ਕਹਿਦਾ, ਪਰ ਝੋਟੀਆਂ ਚਲੋ ਇੰਨੇ ਦੀ ਆਪ ਹੀ ਪੈਣੀ, ਕਹਿਦਾ ਦੇ ਦਾਂਗੇ।
ਅੱਛਾ, 90 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ, ਹਨਾ?
ਜਿਹੜੀ ਮਰਜ਼ੀ ਲੈ ਜੇ, ਦੋਵੇਂ ਚੰਗੀਆਂ ਵੱਡੀਆਂ ਝੋਟੀਆਂ।
ਠੀਕ ਹੈ ਜੀ।
ਵੇਖੋ ਕੱਦ ਕਾਠ, ਦੋਵੇਂ ਹਾਥੀ 'ਚ ਨਹੀਂ ਆਉਂਦੀਆਂ ਜਿੰਨਾ ਕੱਦ ਕਾਠ ਹੈ ਦੋਵਾਂ ਦਾ।
ਬਾਕੀ ਦੋਵੇਂ ਆਪਣੀ ਆਪਣੀ ਜਗ੍ਹਾ ਦੋਵੇਂ ਸਹੀ ਹੈ। ਠੀਕ ਹੈ ਜੀ, ਆਪਣੀ ਆਪਣੀ ਜਗ੍ਹਾ ਚਲੋ ਦੋਵੇਂ ਫੱਬਦੀਆਂ ਵਾ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀਰ ਜੀ ਕੱਲ ਰਾਤ ਦੀ ਸੂਈ ਜੀ, ਕੱਲ ਰਾਤ ਦੀ। ਉਹ ਬੱਚਾ ਜਿਹੜਾ ਕੱਟਾ ਇਹਦੇ ਮਗਰ, ਕੱਟਾ ਤਿੰਨਾਂ ਮਗਰ ਕੱਟੇ।
ਅੱਛਾ, ਤਾਜੀ ਸੂਈ ਆ। ਇਹਦੇ ਮਗਰ ਕੀ ਆ? ਤਿੰਨਾਂ ਮਗਰ ਹੀ ਕੱਟੇ ਆ ਤੇ ਕਾਲੇ ਹੀ ਕੱਟੇ ਤਿੰਨਾਂ ਮਗਰ।
ਇਹਦਾ ਵੀਰ ਜੀ ਬੋਲਾ ਹੀ 8-9 ਕਿਲੋ ਸਟਾਰਟਿੰਗ ਹੋਊਗਾ ਦੁੱਧ, ਇਹ ਵੀ 13-14 ਕਿਲੋ ਦੇ ਜੂਗੀ ਝੋਟੀ।
ਅੱਛਾ,
ਹਾਂਜੀ, ਤੇ ਜਦ ਸੂਆ ਮੈਂ ਬਹੁਤ ਚੰਗੀ। ਖੋਲ ਓਏ, ਇਹ ਚਵਾਈ ਲੱਗੀ ਕਿਤੇ।
ਤੋਰੋ ਹਾਂ ਫਿਰ। ਕੱਦ ਵਜਨ ਇਹਦਾ ਵੀ ਚੰਗਾ ਵਾ। ਤਿੰਨੇ ਮੱਝਾਂ ਵੈਸੇ ਚਾਰੇ ਮੱਝਾਂ ਇੱਕੋ ਜਿਹੇ ਕੱਦ ਵਜਨ ਵਾਲੀਆਂ ਵਾ। ਜਿਹੜੀਆਂ ਸੱਜਣਾ ਤਿੰਨੇ ਤੇ ਬਿਲਕੁਲ ਇੱਕੋ ਜਿਹੇ ਕੱਦ ਵਜਨ ਆ। ਡੇਅਰੀ 'ਚ ਜਾਣ ਵਾਲੀਆਂ ਮੱਝਾਂ ਤਿੰਨੇ।
ਇਹ ਚਵਾਈ ਲੱਗੀ ਕੱਲ੍ਹ ਨੂੰ ਗਲਾ, ਬਹੁਤ ਚੰਗੀ ਮੱਝਾਂ ਦੀ ਚਵਾਈ ਲੱਗੀ।
ਤੇ ਬਾਕੀ ਪਿੱਠ ਪੁੜੇ ਤੋਂ ਚੰਗੀ ਆ ਇਹ ਵੀ, ਥੱਲੇ ਵੀ ਚੰਗੀ ਤਿਆਰ ਹੋ ਗਈ। ਬਾਕੀ ਕੋਈ ਵੀਰ ਆਣ ਕੇ ਵੇਖੇ ਆਪਣੀ ਨਿਗਾਹ ਨਾਲ, ਹਰ ਕਿਸੇ ਦੀ ਆਪਣੀ ਆਪਣੀ ਨਿਗਾਹ ਹੁੰਦੀ ਵੇਖਣ ਵਾਲੀ। ਤੇ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਉੱਧਰ ਇੱਕ ਥੱਲੇ ਹੁੰਦੇ ਆ, ਉੱਥੇ ਲਈ ਫਿਰਦੀ ਹੋਵੇ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਇਹਦਾ 85,000 ਦੀ,
ਜੱਸ ਨੌ ਕਰਕੇ 80 ਦੀ ਦੇ ਦਈਏ।
280 ਚੋਂ ਹੀ ਛੱਡ ਦਾਂਗੇ।
ਅੱਛਾ, 78 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ। ਤੇ ਆਹ ਤੋਕੜ ਗੱਬਣ ਚੱਕ ਪਾਸ, ਅੱਠਵਾਂ ਲੱਗਾ, ਸੱਤਾਂ ਦੀ ਗੱਬਣ ਆ।
ਇਹ ਵੀਰ ਜੀ 8ਵਾਂ ਮਹੀਨਾ ਲੱਗਾ ਜੀ। ਹਾਂਜੀ, 8ਵਾਂ ਜਾਣ ਡਿਆ ਜੇ, 7 ਪੂਰੀ ਹੋ ਕੇ 8ਵਾਂ ਲੱਗਾ ਆ।
ਠੀਕ ਆ।
ਦੁੱਧ ਦੇ ਥੱਲੇ 4 ਕਿਲੋ ਹੋਊਗਾ, 4-5 ਕਿਲੋ, 5 ਕਿਲੋ ਦੁੱਧ ਹੋਊਗਾ, 4 ਕਿਲੋ ਕਰਕੇ ਨਹੀਂ ਬਗਾਨੇ ਥਾਂ ਜਾ ਕੇ ਟੀਕਾ ਲਿਆ ਸਕਦੇ ਹੋ, ਘਰ ਪਹਾੜੇ ਦੀ ਮਿਲਦੀ।
ਅੱਛਾ, ਸਜਰ ਕਿੰਨਾ ਕੁ ਦੁੱਧ ਵਾਲੀ ਹੈ?
ਦੁੱਧ ਵੀਰ ਜੀ 15 ਕਿਲੋ ਦਿੰਦੀ ਆ, ਲਾਗੋਂ ਲਈ ਆ। ਲੋਹੀ ਝੋਟੀ ਆ, ਵੇਖੋ ਕਦ ਘੱਟ ਦੂਜਾ ਸੂਆ ਹੀ ਸੂਣਾ ਜੀ।
ਅੱਛਾ
ਪਹਿਲਾਂ ਇਹਨੇ 12-13 ਕਿਲੋ ਦੁੱਧ ਦਿੱਤਾ ਆ।
ਅੱਛਾ, ਤੇ
ਹਾਂਜੀ, ਨਾਰਮਲ ਸੇਵਾ ਦੇ ਕੇ ਤੇ ਘਰੋਂ ਹੀ ਲਈ ਆ ਇਹ।
ਐਰਕੀ ਕਿੰਨਾ ਕੱਢ ਜੂਗੀ?
ਦੁੱਧ ਵੀਰ ਜੀ 14-15 ਕਿਲੋ ਦਊਗੀ।
ਐਰਕੀ 15 ਦੇ ਲਾਗੇ ਕਹਿੰਦੇ ਕੱਢ ਜੂਗੀ।
ਵੇਖੋ ਪਲੀ ਕਿੱਦਾਂ ਝੋਟੀ, ਇਹੋ ਜਿਹੀ ਝੋਟੀ 2 ਨੰਬਰ 'ਚ ਹੀ ਵੇਚੀ ਨਾ 55-60 ਹਜ਼ਾਰ ਦੀ ਆ, ਜਿੰਨਾ ਬਾਜ਼ਾਰ ਤਿੱਖਾ ਆ।
ਪੂਰੀ ਸਾਂਭੀ ਆ, ਰਾਜੀ ਆ ਪੂਰੀ। ਤੋਰੋ ਫਿਰ ਇਹਨਾਂ ਵੀ।
ਝੋਟੀ ਵੇਖੋ ਪਲੀ ਕਿੱਦਾਂ ਆ,
ਆਜੋ ਵੀਰ ਜੀ, ਲੈ ਆਓ ਜੀ। ਬਾਕੀ ਥੋੜਾ ਡਰਦੀ ਡਰਦੀ ਆ,
ਚਵਾਈ ਕਿਤੇ ਲੱਗੀ ਕੱਲ੍ਹ ਨੂੰ ਗਲਾ ਬਹੁਤ
ਬਾਕੀ ਵਜਨ ਚ ਇਹ ਵੀ ਚੰਗੀ ਆ।
ਯਾਤ ਵੇਖੋ ਝੋਟੀ ਤੇ ਕਿੱਦਾਂ ਆ।
ਤੇ ਥਾਣੇ ਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ?
ਮੁੱਲ ਦਾ 65,000 ਜੇ,
ਕਰ ਦਿਓ ਕੋਈ ਛੋਟ ਛਾੜ ਵਿੱਚੋਂ ਹੋਰ, ਦੋ ਹੀ ਛੱਡ ਦਿਓ।
50 ਛੱਡ ਦਈਏ, 62,000 ਦੀ ਹਾਂ ਨਾ ਦਵਾਂਗੇ, 62,000 ਦੀ ਦੇ ਦਾਂਗੇ।
ਅੱਛਾ, 62,000 ਦੀ। ਠੀਕ ਹੈ ਜੀ। ਤੇ ਗਾਂ ਵੀ ਤਾਜੀ ਸੂਈ ਜੇ?
ਹਾਂਜੀ, ਇਹ ਵੀ ਰਾਤ ਦੀ ਸੂਈ ਜੇ, ਮਗਰ ਇਹਦਾ ਵੱਛਾ ਵੱਛਾ।
ਇਹਦੇ ਮਗਰ ਕੀ ਹੈ? ਇਹਦੇ ਬੱਚੇ ਇੱਕ ਵਾਰੀ ਦਿਖਾ ਦਈਏ। ਆਹ ਬੱਚਾ ਇਹਦਾ, ਬਾਕੀ ਨਾੜੂ ਨਾਲ ਤਾਜ਼ਾ ਹੀ ਆ। ਆਹ ਦੇਖ ਸਕਦੇ ਜੀ। ਤੇ ਆਹ ਮੱਝਾਂ ਦੇ ਕੱਟੇ ਆ।
ਹਾਂ, ਨੀਲੀ ਰਾਤ ਦਾ ਜੀ।
ਆਹ ਜਿਹੜੀ ਤਾਜੀ ਸੂਈ ਮੱਝ ਉਹਦਾ ਹੈ, ਤੇ ਆਹ ਨੀਲੀ ਦੀ ਮੱਝ ਦਾ ਕੱਟਾ ਹੈ, ਤੇ ਆਹ 2 ਨੰਬਰ ਵਾਲੀ ਮੱਝ ਦਾ ਕੱਟਾ। ਚਲੋ ਲਿਆਓ ਫਿਰ ਗਾਂ ਵੀ ਦਿਖਾ ਦਈਏ ਤੋਰ ਕੇ। ਸਾਹੀਵਾਲ ਜਰਸੀ ਕ੍ਰੋਸ 'ਚ ਆ।
ਕੱਲ੍ਹ ਹੀ ਸੂਈ, ਸਵੇਰੇ ਚੋਇਆ ਵੀਰ ਜੀ, ਰਾਤੀ ਇਹਦੀ ਚੁਆਈ ਹੋਈ ਜੇ 3-4 ਕਿਲੋ, ਰਾਤੀ ਪੋਲਾ ਚੋਇਆ 3-4 ਕਿਲੋ, ਸਵੇਰੇ ਦੁੱਧ 12-13 ਕਿਲੋ ਦੇ ਜੂਗੀ। ਬਾਕੀ ਚੁਆਈ ਬਹੁਤ ਚੰਗੀ ਹੈ।
ਦੋ ਹੀ ਚਵਾਈਆਂ ਕਹਿੰਦੇ ਕੀਤੀਆਂ ਵਾ, ਜੇ ਕੋਈ 3-3 4-4 ਕਿਲੋ ਦੁੱਧ ਕਹਿੰਦੇ ਚੋਇਆ।
ਬਾਕੀ ਥਣ ਇਹਦੇ ਕੋ ਵੀ ਚੰਗਾ ਲੱਗਾ।
ਚਵਾਈ ਬੜੀ ਸਾਫ ਹੈ। ਬਾਕੀ ਦੁੱਧ 12-13 ਕਿਲੋ ਦਈ ਜਾਊਗੀ ਸਾਰੀ ਗਰਮੀ।
ਥਣ ਇਹਦੇ ਵਿੱਚ ਦੇਖ ਸਕਦੇ ਜੇ ਲਾਗੇ ਤੋਂ। ਕਿੰਨਾ ਕੁ ਦੁੱਧ ਵੀਰ ਜੀ ਇਹ ਚਵਾਈ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਤੋਂ ਬਾਹਰ ਹੀ ਦਊਗੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਇਹਦਾ 35,000 ਜੀ।
ਤੇ ਇਹ ਕਿੰਨੇ ਦੀ ਦੇ ਦਈਏ?
ਤੇ 30,000 ਦੀ ਦੇ ਦਈਏ।
32 ਦੀ ਦੇ ਦਈਏ।
ਪੂਰੇ 30,000 ਦੀ।
30 ਦੀ, ਅੱਛਾ।
30,000 ਦੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਹਾਂਜੀ।
ਬਾਕੀ ਚਲੋ ਜੋ ਵੀ ਆ, ਸਾਰੀਆਂ ਸੂਈਆਂ ਵਾ। ਤੇ ਉਸ ਤਰ੍ਹਾਂ ਜਿਹੜੀ ਤੋਕੜ ਗੱਭਣ ਕੋਈ ਕਿੰਨੇ ਦਿਨਾਂ ਚੈੱਕ ਕਰਵਾ ਲੇ?
ਵੀਰ ਜੀ 5-4 ਦਿਨਾਂ ਚੈੱਕ ਕਰਾ ਲਈ।
4-5 ਦਿਨਾਂ 'ਚ ਜਿਹੜੀ ਤੁਹਾਡੀ ਜ਼ਿੰਮੇਵਾਰੀ ਰਹੂਗੀ, ਫਿਰ ਅਗਲੇ ਦੀ ਜ਼ਿੰਮੇਵਾਰੀ ਹੈ ਨਾ।
ਹਾਂਜੀ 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 ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਕੇ, ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।